ਦਿੱਲੀ ਦੇ ਮੁੱਖ ਮੰਤਰੀ ਸ਼੍ਰੀ Arvind Kejriwal ਦੀ ਈਡੀ ਵੱਲੋਂ ਗ੍ਰਿਫਤਾਰੀ ਨੇ ਇਸ ਗੱਲ ਨੂੰ ਸਪਸ਼ਟ ਕਰਤਾ ਹੈ ਕਿ ਸ਼ਰਾਬ ਘੋਟਾਲੇ ਦੇ ਅਸਲੀ ਕਿੰਗ ਪਿਨ Arvind Kejriwal ਹੀ ਨੇ। ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੀ ਸੀ ਕਿ ਜਦੋਂ ਇਸ ਘੋਟਾਲੇ ਦੀ ਜਾਂਚ ਹੋਏਗੀ, ਇਹ ਜਾਂਚ ਕੇਜਰੀਵਾਲ ਸਾਹਿਬ ਤੱਕ ਪਹੁੰਚੇਗੀ। ਔਰ ਇਸ ਗੱਲ ਤੋਂ ਹੋਰ ਵੀ ਜ਼ਿਆਦਾ ਸਪਸ਼ਟ ਹੁੰਦਾ ਹੈ, ਪਿਛਲੇ ਕਈ ਮਹੀਨਿਆਂ ਤੋਂ ਈਡੀ ਇਹਨਾਂ ਨੂੰ ਬੁਲਾ ਰਹੀ ਹੈ ਕਿ ਜਾਂਚ ਸ਼ਾਮਿਲ ਹੋਵੋ। ਕਿੰਨੇ ਸੰਮਨ ਭੇਜਤੇ, ਲੇਕਿਨ ਆਨੇ ਬਹਾਨੇ ਟਾਲਦੇ ਰਹੇ, ਕਿਉਂਕਿ ਚੋਰ ਦੀ ਦਾੜ੍ਹੀ 'ਚ ਤਿਨਕਾ। ਇਹਨਾਂ ਨੂੰ ਪਤਾ ਸੀ ਕਿ ਮੈਂ ਜਦੋਂ ਜਾਂਚ ਲਈ ਜਾਵਾਂਗਾ, ਮੈਂ ਕੋਈ ਗੱਲ ਸਾਬਿਤ ਕਰ ਨਹੀਂ ਪਾਉਣੀ, ਮੇਰਾ ਝੂਠ ਸਭ ਸਾਹਮਣੇ ਆ ਗਿਆ, ਮੇਰਾ ਭ੍ਰਸ਼ਟਾਚਾਰ ਨੰਗਾ ਹੋ ਗਿਆ ਹੈ। ਇਸ ਕਰਕੇ ਗ੍ਰਿਫਤਾਰੀ ਤੋਂ ਬਚਣ ਲਈ ਕਦੀ ਇਹ ਕੋਰਟ ਦੇ ਦਰਵਾਜ਼ੇ ਪਹੁੰਚ ਗਏ ਔਰ ਅੱਜ ਤਾਂ ਹਾਈ ਕੋਰਟ ਨੇ ਵੀ ਇਹਨਾਂ ਨੂੰ ਰਾਹਤ ਦੇਣ ਤੋਂ ਇਨਕਾਰ ਕਰਤਾ। ਦਿੱਲੀ ਦਾ ਜਿਹੜਾ ਐਕਸਾਈਜ਼ ਘੋਟਾਲਾ ਹੈ, ਉਸੇ ਤਰ੍ਹਾਂ ਦਾ ਘੋਟਾਲਾ, ਉਸੇ ਦੀ ਤਰਜ਼ ਤੇ ਪੰਜਾਬ ਦੇ ਐਕਸਾਈਜ਼ ਦੇ ਅੰਦਰ ਵੀ ਘੋਟਾਲਾ ਹੋਇਆ ਹੈ। ਔਰ ਇਹ ਜਿਹੜੀ ਜਾਂਚ ਹੈ, ਇਹ ਪੰਜਾਬ ਤੱਕ ਵੀ ਆਏਗੀ ਔਰ ਪੰਜਾਬ ਦੇ ਜਿਹੜੇ ਭ੍ਰਸ਼ਟਾਚਾਰੀ ਨੇ, ਜਿਨ੍ਹਾਂ ਨੇ ਪੰਜਾਬ ਦੇ ਐਕਸਾਈਜ਼ ਪਾਲਿਸੀ 'ਚ ਘੋਟਾਲਾ ਕੀਤਾ ਹੈ, ਉਹਨਾਂ ਦਾ ਨੰਬਰ ਵੀ ਛੇਤੀ ਲੱਗਣਾ ਹੈ। ਇਹ ਮੋਦੀ ਸਾਹਿਬ ਦੀ ਸਰਕਾਰ ਹੈ ਔਰ ਮੋਦੀ ਸਾਹਿਬ ਨੇ ਬੜਾ ਸਪਸ਼ਟ ਕਿਹਾ ਹੈ, ਕੋਈ ਵੀ ਭ੍ਰਸ਼ਟਾਚਾਰੀ ਬਚੇਗਾ ਨਹੀਂ। ਇਹ ਜਿਹੜੇ ਆਪਣੇ ਆਪ ਨੂੰ ਕੱਟਰ ਇਮਾਨਦਾਰ, ਕੱਟਰ ਇਮਾਨਦਾਰ ਦੱਸਦੇ ਸੀ, ਦਰਅਸਲ ਇਹ ਸਭ ਤੋਂ ਜ਼ਿਆਦਾ ਕੱਟਰ ਬੇਈਮਾਨ, ਸਭ ਤੋਂ ਜ਼ਿਆਦਾ ਭ੍ਰਸ਼ਟਾਚਾਰੀ ਨੇ। ਇਹਨਾਂ ਦਾ ਭ੍ਰਸ਼ਟਾਚਾਰ ਦਿੱਲੀ 'ਚ ਵੀ ਸਾਹਮਣੇ ਆਇਆ ਔਰ ਇਹਨਾਂ ਦਾ ਭ੍ਰਸ਼ਟਾਚਾਰ ਪੰਜਾਬ 'ਚ ਵੀ ਪੱਗ ਪੱਗ ਤੇ, ਕਦਮ ਕਦਮ ਤੇ ਸਾਹਮਣੇ ਆ ਰਿਹਾ ਹੈ। ਸੋ ਇਸ ਕਰਕੇ ਅੱਜ ਪੂਰੇ ਦੇਸ਼ ਦੇ ਸਾਹਮਣੇ, ਦਿੱਲੀ ਦੇ ਲੋਕਾਂ ਦੇ ਸਾਹਮਣੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਵੀ ਆਮ ਆਦਮੀ ਪਾਰਟੀ ਦਾ ਭ੍ਰਸ਼ਟਾਚਾਰ ਦਾ ਜਿਹੜਾ ਚਿਹਰਾ ਹੈ, ਉਹ ਨੰਗਾ ਹੋਇਆ ਹੈ। ਦਿੱਲੀ ਦੇ ਮੁੱਖ ਮੰਤਰੀ ਸ਼੍ਰੀ Arvind Kejriwal ਦੀ ਈਡੀ ਵੱਲੋਂ ਗ੍ਰਿਫਤਾਰੀ ਨੇ ਇਸ ਗੱਲ ਨੂੰ ਸਪਸ਼ਟ ਕਰਤਾ ਹੈ ਕਿ ਸ਼ਰਾਬ ਘੋਟਾਲੇ ਦੇ ਅਸਲੀ ਕਿੰਗ ਪਿਨ Arvind Kejriwal ਹੀ ਨੇ। ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੀ ਸੀ ਕਿ ਜਦੋਂ ਇਸ ਘੋਟਾਲੇ ਦੀ ਜਾਂਚ ਹੋਏਗੀ, ਇਹ ਜਾਂਚ ਕੇਜਰੀਵਾਲ ਸਾਹਿਬ ਤੱਕ ਪਹੁੰਚੇਗੀ। ਔਰ ਇਸ ਗੱਲ ਤੋਂ ਹੋਰ ਵੀ ਜ਼ਿਆਦਾ ਸਪਸ਼ਟ ਹੁੰਦਾ ਹੈ, ਪਿਛਲੇ ਕਈ ਮਹੀਨਿਆਂ ਤੋਂ ਈਡੀ ਇਹਨਾਂ ਨੂੰ ਬੁਲਾ ਰਹੀ ਹੈ ਕਿ ਜਾਂਚ ਸ਼ਾਮਿਲ ਹੋਵੋ। ਕਿੰਨੇ ਸੰਮਨ ਭੇਜਤੇ, ਲੇਕਿਨ ਆਨੇ ਬਹਾਨੇ ਟਾਲਦੇ ਰਹੇ, ਕਿਉਂਕਿ ਚੋਰ ਦੀ ਦਾੜ੍ਹੀ 'ਚ ਤਿਨਕਾ। ਇਹਨਾਂ ਨੂੰ ਪਤਾ ਸੀ ਕਿ ਮੈਂ ਜਦੋਂ ਜਾਂਚ ਲਈ ਜਾਵਾਂਗਾ, ਮੈਂ ਕੋਈ ਗੱਲ ਸਾਬਿਤ ਕਰ ਨਹੀਂ ਪਾਉਣੀ, ਮੇਰਾ ਝੂਠ ਸਭ ਸਾਹਮਣੇ ਆ ਗਿਆ, ਮੇਰਾ ਭ੍ਰਸ਼ਟਾਚਾਰ ਨੰਗਾ ਹੋ ਗਿਆ ਹੈ। ਇਸ ਕਰਕੇ ਗ੍ਰਿਫਤਾਰੀ ਤੋਂ ਬਚਣ ਲਈ ਕਦੀ ਇਹ ਕੋਰਟ ਦੇ ਦਰਵਾਜ਼ੇ ਪਹੁੰਚ ਗਏ ਔਰ ਅੱਜ ਤਾਂ ਹਾਈ ਕੋਰਟ ਨੇ ਵੀ ਇਹਨਾਂ ਨੂੰ ਰਾਹਤ ਦੇਣ ਤੋਂ ਇਨਕਾਰ ਕਰਤਾ। ਦਿੱਲੀ ਦਾ ਜਿਹੜਾ ਐਕਸਾਈਜ਼ ਘੋਟਾਲਾ ਹੈ, ਉਸੇ ਤਰ੍ਹਾਂ ਦਾ ਘੋਟਾਲਾ, ਉਸੇ ਦੀ ਤਰਜ਼ ਤੇ ਪੰਜਾਬ ਦੇ ਐਕਸਾਈਜ਼ ਦੇ ਅੰਦਰ ਵੀ ਘੋਟਾਲਾ ਹੋਇਆ ਹੈ। ਔਰ ਇਹ ਜਿਹੜੀ ਜਾਂਚ ਹੈ, ਇਹ ਪੰਜਾਬ ਤੱਕ ਵੀ ਆਏਗੀ ਔਰ ਪੰਜਾਬ ਦੇ ਜਿਹੜੇ ਭ੍ਰਸ਼ਟਾਚਾਰੀ ਨੇ, ਜਿਨ੍ਹਾਂ ਨੇ ਪੰਜਾਬ ਦੇ ਐਕਸਾਈਜ਼ ਪਾਲਿਸੀ 'ਚ ਘੋਟਾਲਾ ਕੀਤਾ ਹੈ, ਉਹਨਾਂ ਦਾ ਨੰਬਰ ਵੀ ਛੇਤੀ ਲੱਗਣਾ ਹੈ।
ਇਹ ਮੋਦੀ ਸਾਹਿਬ ਦੀ ਸਰਕਾਰ ਹੈ ਔਰ ਮੋਦੀ ਸਾਹਿਬ ਨੇ ਬੜਾ ਸਪਸ਼ਟ ਕਿਹਾ ਹੈ, ਕੋਈ ਵੀ ਭ੍ਰਸ਼ਟਾਚਾਰੀ ਬਚੇਗਾ ਨਹੀਂ। ਇਹ ਜਿਹੜੇ ਆਪਣੇ ਆਪ ਨੂੰ ਕੱਟਰ ਇਮਾਨਦਾਰ, ਕੱਟਰ ਇਮਾਨਦਾਰ ਦੱਸਦੇ ਸੀ, ਦਰਅਸਲ ਇਹ ਸਭ ਤੋਂ ਜ਼ਿਆਦਾ ਕੱਟਰ ਬੇਈਮਾਨ, ਸਭ ਤੋਂ ਜ਼ਿਆਦਾ ਭ੍ਰਸ਼ਟਾਚਾਰੀ ਨੇ। ਇਹਨਾਂ ਦਾ ਭ੍ਰਸ਼ਟਾਚਾਰ ਦਿੱਲੀ 'ਚ ਵੀ ਸਾਹਮਣੇ ਆਇਆ ਔਰ ਇਹਨਾਂ ਦਾ ਭ੍ਰਸ਼ਟਾਚਾਰ ਪੰਜਾਬ 'ਚ ਵੀ ਪੱਗ ਪੱਗ ਤੇ, ਕਦਮ ਕਦਮ ਤੇ ਸਾਹਮਣੇ ਆ ਰਿਹਾ ਹੈ। ਸੋ ਇਸ ਕਰਕੇ ਅੱਜ ਪੂਰੇ ਦੇਸ਼ ਦੇ ਸਾਹਮਣੇ, ਦਿੱਲੀ ਦੇ ਲੋਕਾਂ ਦੇ ਸਾਹਮਣੇ ਔਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਵੀ ਆਮ ਆਦਮੀ ਪਾਰਟੀ ਦਾ ਭ੍ਰਸ਼ਟਾਚਾਰ ਦਾ ਜਿਹੜਾ ਚਿਹਰਾ ਹੈ, ਉਹ ਨੰਗਾ ਹੋਇਆ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।